ਗੁਰੂ ਮਹਾਰਾਜ ਦਾ ਕਟਾਨਕੋਟ ਸ਼ੁਕਰ ਕਰਨ ਵਾਸਤੇ ਤੇ ਇਹਨਾਂ ਸੰਗਤਾਂ ਨੇ ਜੋ ਸਾਨੂੰ ਕੋਈ ਮਾਣ ਸਤਿਕਾਰ ਦੇ ਰਹੇ, ਇਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਸਾਡੀ ਕੌਮ ਚੜ੍ਹਦੀ ਕਲਾ 'ਚ ਹੋਵੇ ਤੇ ਸਾਡੀ ਇਹੋ ਇੱਛਾ ਹੈ ਕਿ ਅਸੀਂ ਸਾਰੇ ਜਾਣੇ ਮਿਲ ਜੁਲ ਕੇ ਚੱਲੇ ਅੱਗੇ ਵਧੀਏ, ਸਾਰੇ ਜਾਣੇ ਸਾਰੇ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋਣ ਤੇ ਇਹਦੇ ਨਾਲ ਹੀ ਸਾਡੀ ਕੌਮ ਦਾ ਭਲਾ ਹੋ ਸਕਦਾ ਤੇ ਸਾਰੇ ਜਾਣੇ ਅਸੀਂ ਇਸ ਚਾਹੁੰਦੇ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਚੰਨੀ ਜੀ ਨੇ ਆਵਾਜ਼ ਚੱਕੀ ਵੀ ਉਹਨਾਂ ਤੇ ਐਨਐਸਏ ਹਟਾਇਆ ਜਾਵੇ ਅੰਮ੍ਰਿਤਪਾਲ ਜੀ ਤੋਂ, ਤੁਸੀਂ ਕੀ ਸੋਚਦੇ ਹੋ ਵੀ ਸਾਰੀਆਂ ਪਾਰਟੀਆਂ ਇੱਕ ਸੁਰ ਨਹੀਂ ਹੈਗੀਆਂ ਤੇ ਇਹਦੇ ਬਾਰੇ ਤੁਸੀਂ ਚੰਨੀ ਜੀ ਦੀ ਹਮਾਇਤ ਕਰਦੇ ਹੋ ਇਸ ਗੱਲ?
ਨਹੀਂ, ਚ- ਚੰਨੀ ਜੀ ਨੇ ਜੋ ਸੱਚਾਈ ਦੀ ਗੱਲ ਕੀਤੀ ਆ, ਮੇਰੇ ਖਿਆਲ ਹੈ ਕਿ ਉਹਨਾਂ ਨੂੰ ਵੀ ਦੂਜਿਆਂ ਨੂੰ ਵੀ ਸਾਥ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਬਹੁਤ ਕਮਜ਼ੋਰੀ ਦਿਖਾਈ ਆਪਣੀ। ਤੇ ਚੰਨੀ ਜੀ ਮਤਲਬ ਮੇਰੇ ਪੰਜਾਬ ਦੇ ਪੁੱਤ ਹੋਣ ਦਾ ਉਹਨਾਂ ਨੇ ਜਿਹੜਾ ਫਰਜ਼ ਨਿਭਾਇਆ ਤੇ ਚੰਨੀ ਜੀ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ
ਤੇ ਬਾਪੂ ਬਾਪੂ ਜੀ, ਸਭ ਤੋਂ ਵੱਡੀ ਗੱਲ ਆ ਜਿਸ ਤਰ੍ਹਾਂ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਨੇ ਮਾਨ ਨੇ ਚੰਨੀ ਦੇ ਬਿਆਨ ਤੋਂ ਬਾਅਦ ਕਿਹਾ ਵੀ ਮੈਂ ਤਿੰਨ ਕਰੋੜ ਜਨਤਾ ਦੇਖਣੀ ਆ, ਵੀ ਮਾਹੌਲ ਵੀ ਦੇਖਣਾ ਸੀ ਖਰਾਬ ਹੋ ਸਕਦਾ, ਕਿਸ ਤਰ੍ਹਾਂ ਦਾ ਉਹ ਹੈਗਾ ਵੀ ਲੋਕਾਂ ਨੇ ਚੁਣ ਕੇ ਭੇਜੇ ਨੁਮਾਇੰਦੇ ਨੇ ਉਹ?
ਇਹ ਜੀ ਹੈ ਕਿ ਮਾਹੌਲ ਤੇ ਸਾਰਾ ਦੇਖਦੇ ਤੁਸੀਂ, ਤੁਹਾਨੂੰ ਵੀ ਪਤਾ ਮਾਹੌਲ ਕਿੰਨੇ ਲੋਕ ਰੋਜ਼ ਨਸ਼ਿਆਂ ਨਾਲ ਮਰ ਰਹੇ ਆ, ਲੁੱਟਾਂ ਫਰੌਤੀਆਂ ਕੀ ਕੁਛ ਹੋ ਰਿਹਾ। ਇਹ ਮਾਹੌਲ ਮੇਰਾ ਖਿਆਲ ਹੈ ਕਿ ਇਹੋ ਜਿਹਾ ਮਾਹੌਲ, ਇਹ ਗੰਦੇ ਮਾਹੌਲ ਤੋਂ ਸਾਰੇ ਲੋਕ ਨਿਜਾਤ ਪਾਉਣੀ ਚਾਹ ਰਹੇ ਜੀ।
ਤੇ ਲੱਗਦਾ ਹੁਣ ਜਿਮਨੀ ਚੋਣਾਂ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਔਰ ਤੁਸੀਂ ਮਿਲ ਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਚੋਣ।
ਨਹੀਂ, ਉਹ ਅਸੀਂ ਸੰਗਤ ਨਾਲ ਸਾਰੇ ਵਿਚਾਰ ਕਰਕੇ ਫੇਰ ਹੀ ਫੈਸਲਾ ਕੋਈ ਲਿਆ ਜਾਊਗਾ।
ਭਾਈ ਸਰਬਜੀਤ ਸਿੰਘ ਖਾਲਸਾ ਨੇ ਨਵੀਂ ਪਾਰਟੀ ਬਣਾਉਣ ਬਾਰੇ ਕਿਹਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਆ ਅਜੇ ਅਜੇ ਅਸੀਂ ਥੋੜ੍ਹਾ ਨਾ ਸਮਾਂ ਆਉਣ ਤੇ ਵੇਖਾਂਗੇ।